ਹਾਂਜੀ ਵੀਰੇ, ਸਵਾਗਤ ਆ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਬਸ ਹੋਲੇ ਮਹੱਲੇ ਦੀਆਂ ਤਿਆਰੀਆਂ ਚੱਲਦੀਆਂ ਆ, ਬਾਲਣ ਚਰਾਉਣ ਆਏ ਹੋਏ ਆ। ਬਾਕੀ ਮਿਲਦੇ ਆ, ਕੀ ਰਿਪੋਰਟਾਂ ਦਿਖਾਉਂਦੇ ਚੱਲਦੇ ਆ।
ਬਾਲਣ ਹੋਲੇ ਮਹੱਲੇ ਦਾ ਚੀਰਿਆ ਜਾਂਦਾ, ਦੇਖੋ ਬਾਈ, ਚੱਕ ਦਨੇ ਆ ਫੱਟੇ।
ਤੇ ਵੀ ਮਿੱਤਰਾ, ਬਾਲਣ ਚਰਾ ਕੇ ਟਰਾਲੀ ਐ ਰਾਹ 'ਚ ਰੋਕ ਕੇ ਮੁੰਡੇ ਕਹਿੰਦੇ ਗੰਨੇ ਦਾ ਜੂਸ ਪੀਣਾ, ਗੰਨੇ ਦਾ ਜੂਸ ਕਢਾ ਕੇ ਬਸ ਉਹ ਬੈਠਿਆ ਟਰਾਲੀਆਂ ਤੇ ਤੁਰਨ ਲੱਗੇ ਆ। ਬਾਕੀ ਕੀ ਰਿਪੋਰਟਾਂ ਨੇ ਦਿਖਾਉਂਦੇ ਆ। ਲੈ ਵੀ ਖਿੱਚਦਾ ਪਿੰਡ ਵੱਲੇ ਨੂੰ ਟਰੈਕਟਰ, ਬਾਕੀ ਮਿਲਦੇ ਆ ਕੀ ਰਿਪੋਰਟਾਂ ਨੇ। ਐ ਬੈਠਿਆ ਟਰਾਲੀ ਤੇ ਹੱਸਦੇ ਆ ਮੁੰਡੇ। ਤੇ ਬਸ ਮਿਲਦੇ ਆ ਬਸ ਪਿੰਡ ਜਾ ਕੇ, ਕੀ ਰਿਪੋਰਟਾਂ ਚਲੋ ਹੋਰ ਦਿਖਾਉਂਦੇ ਆ ਕੀ ਗੱਲਬਾਤ ਆ।
ਉਹ ਲੰਗਰ ਦੀ ਪੂਰੀ ਤਿਆਰੀ ਐਨ ਜੋਰਾਂ ਸ਼ੋਰਾਂ ਤੇ। ਕੁੱਤਾ ਬਣ ਗਿਆ। ਇੱਕ ਇੱਕ ਉਹ ਖੜਾ ਫਾਰਮ ਟਰੈਕ ਏਸ ਆ ਖੜਾ, ਇੱਕ ਆ ਕਿਹੜਾ ਮਹਿੰਦਰਾ ਓਏ,
ਇੱਕ ਮੋਟਰ ਤੇ ਖੜਾ ਹੈ।
ਇੱਕ ਮੋਟਰ ਤੇ ਖੜਾ ਆ। ਟਰਾਲੀ ਖਾਲੀ ਕਰਕੇ ਇੱਧਰ ਲਾਉਣਾ ਸਮਾਨ ਬਾਕੀ। ਆਹੀ ਆ ਨਾ ਪਹਿਲੇ ਤੇ ਡੀਜ਼ਲ ਡੀਜ਼ਲ ਹੈ। ਆ ਗਏ ਜੈਸੇ ਅਹਿਮਦਗੜ੍ਹ ਮੰਡੀ। ਹੋਰ ਤੇਲ ਪਵਾ ਕੇ ਤੁਰਦੇ ਆ। ਪਹੁੰਚ ਗਏ, ਟਰੈਕਟਰ ਤਾਂ ਗਾਂਹ ਨਿਕਲ ਗਿਆ, ਬਹੁਤ ਨਾਲ ਹੀ ਸੀਗਾ ਸਾਡੇ। ਤੇ ਬਾਕੀ ਮਿਲਦੇ ਆ ਜਾ ਕੇ। ਚਲੋ ਅਹਿਮਦਗੜ੍ਹ ਮੰਡੀ ਪਹੁੰਚਣਾ ਨੇ ਬਸ। ਤੇ ਬਾਕੀ ਕੀ ਰਿਪੋਰਟਾਂ ਨੇ ਦਿਖਾਉਂਦੇ ਆ।
ਸਿੱਧੇ ਮੁੰਡਾ ਬਣਾ ਲਾ।
ਲੈ ਵੀ ਪਾਤੇ ਚੱਲੇ। ਚੈੱਕ ਕਰੋ, ਮੈਸੇਜ ਚੈੱਕ ਕਰੋ। ਕਿੰਨਵਾਂ ਗਲਾਸ ਆ ਵੀਰੇ?
ਦੂਜਾ ਹੀ ਆ। ਦੂਜਾ ਹੀ ਆ, ਮਾਰਨ ਲੱਗਾ ਦੂਜਾ ਹੀ ਆ।
ਚੱਲ ਬਸ ਹੁਣ।
ਕੱਲਾ ਛਪਾਰ ਜਾਣਾ।
ਉਹ ਜਰਾ ਬਾਈ ਕੀ ਕਹਿੰਦਾ ਮਹਾ ਕੋਲ ਕੀ। ਨਹੀਂ, ਨਾਲ ਹੀ ਬੋਲੀ ਜਾਣਾ ਤੇ ਬੰਨਾ ਬਾਈ। ਏ ਗਲਾਸ
ਧਰਨਾ ਲਾ ਲਓ, ਰੇੜੇ ਤੇ ਹੋ ਜਾਓ।
ਇੰਟਰਵਿਊ ਉਧਰ, ਇੰਟਰਵਿਊ ਉਧਰ ਲੈ।
ਉਹ ਆ ਗਿਆ, ਹਾਂ ਲੈਣ ਆ ਗਿਆ।
ਪ੍ਰਧਾਨ
ਆ ਜੀ ਰੈਲੀ ਤੇ ਚੱਲੇ ਆਂ ਅਸੀਂ, ਆ ਗਿਆ ਗੋਲੂ ਪ੍ਰਧਾਨ ਜੀ।
ਹਾਂ ਹਾਂ ਠੀਕ ਹੈ।
ਰੈਲੀ ਛਪਾਰ ਆ ਸਾਡੀ। ਹਾਂ, ਆ ਸਵਾਨੇ ਦਾ ਮੁੰਡਾ ਤੇ ਰੈਲੀ ਨੂੰ ਤਿਆਰ ਹੁੰਦਾ, ਕੱਪੜੇ ਕੁੱਪੜੇ ਪਾਊ ਇਹ। ਓਏ ਆਉਂਦਾ ਵੀ ਆ, ਆਉਂਦਾ। ਚਲੋ ਆ ਚੋਰੀ ਚੱਕ ਕੇ ਲਿਆਇਆ ਭਾਈ। ਆ ਗਲਾਸ ਗਲਾਸ ਲੈ ਕੇ ਆਇਆ।
ਆ ਆ ਗਲਾਸ ਲੈ ਕੇ ਆਇਆ।
ਆ ਗਲਾਸ ਚੋਰੀ ਚੱਕਿਆ ਇਹਨੇ, ਠੰਡੇ ਚੱਕੇ ਵੇ। ਲਕੋਏ ਪਤਾ ਕਿੱਥੇ ਨੇ। ਹਾਂ, ਉਹ ਆ ਪਤਾ ਨਹੀਂ ਸਾਨੂੰ ਰੈਲੀ ਤੇ ਆਲੂ ਤੋੜ ਲੈ ਚੱਲੇ।
ਓਏ ਹੌਲੀ ਓਏ, ਹੋਰ ਵਾਏ ਬੋਰਾ ਭਜਾਉਣਾ ਥੋੜਾ ਫਿਰ। ਥੱਲੇ ਹੀ ਬਹਿ ਜਾ ਬਾਬੇ।
ਓਏ ਆ ਠਾਲਣ ਲੱਗ ਜਾਓ ਤਾਹਾਂ ਨੂੰ। ਓਏ ਰੋੜੀ ਮਾਰੀ ਜਾਵੇ, ਗੋਲ ਭੁੱਲ ਜਾਂਦਾ ਪਿੱਛੇ ਟਰਾਲੀ ਆ।
ਲੈ ਇੱਧਰ ਕੋਲਾ ਲੱਦਣ ਆ ਗਿਆ ਹੈ।
ਉਧਰ ਮੂੰਹ ਕਰ ਮੁੰਡਾ ਉਧਰ।
ਕੋਲਾ
ਅਰੇ ਅਰੇ ਅਰੇ, ਆ ਦੇਖੋ ਯਾ ਬੰਦਾ।
ਦੇ ਕੋਲਾ ਕੋਲਾ ਬਸ ਕੋਲਾ ਲੱਦ ਕੇ ਫੁੱਲ ਭਰ ਕੇ ਚੱਲ ਰਹੇ ਆ।
ਉਹ ਜੰਟਾ ਕਿੱਧਰ ਚਲਾ ਗਿਆ?
ਫੇਰ ਜਾ ਕੇ ਸੌਦਾ ਭਰਦੇ ਆ।
ਬਾਬਾ ਦੇ ਹੋ ਗਿਆ।
ਬਾਬਾ ਕੋਲੇ ਦੇਖਦਾ।
ਬਾਬਾ ਕੋ ਹੋਰ ਨਾ ਜੇ ਇੱਥੋਂ।
ਸਾਡੇ ਪਿੰਡ ਦੀਆਂ ਪੀਲੀਆਂ ਗੱਡੀਆਂ, ਬਲਦ ਜੋੜਦੇ ਗੱਡੇ। ਕਰ ਤੂੰ ਅਹਿਮਦਗੜ੍ਹ ਮੰਡੀ ਦਾ ਬਾਜ਼ਾਰ ਚੈੱਕ, ਬਾਜ਼ਾਰ ਚੈੱਕ। ਦੇਖੋ ਟੀਵੀ ਲੱਗਿਆ ਹੋਇਆ,
ਸਕਰੀਨ ਆ।
ਟੀਵੀ ਆ ਸਾਡੇ ਲਈ ਤਾਂ। ਸੱਤ ਦੀ ਹੱਟੀ ਉਹ ਤੁਹਾਡੀ ਪੌਣੇ।
ਉਹ ਦੇਖ।
ਦੇਖੀ ਭਰਾਵਾ ਪਰੇ ਹੋ ਜਾ।
ਦੇ ਵਿੱਚ ਨਾ।
ਬਾਕੀ ਚੁੰਨਾ ਚੈੱਕ ਕਰੋ ਕਿਵੇਂ ਮਾਹੌਲ ਚਾਲ ਆ।
ਨਹੀਂ, ਇਹ ਕੰਮ ਨਹੀਂ ਘੱਟ ਵੱਧ ਦਾ ਕਰਨਾ।
ਆਂਡੇ ਭਾਂਡੇ
ਦੇਖ
ਔਰ ਕੇਟਲੀਆਂ ਕਰ ਲੀਆਂ ਬਾਬੇ।
ਜੇ ਮੈਂ ਸਸਤੀ ਲਿਆਵਾਂ ਤੁਸੀਂ, ਮੈਂ ਤਾਂ ਭਾਈ ਸੌ ਰੁਪਏ ਘੱਟ ਦੇ ਦੇਣਾ। ਉੱਥੇ ਥੋੜੀ ਦਿੱਕਤ ਆਏਗੀ, ਹੁਣ ਸਾਡਾ ਸਾਂਝਾ ਕੰਮ, ਉੱਥੇ ਚੀਜ਼ ਦੀ ਦਿੱਕਤ ਆਏਗੀ। ਸਾਨੂੰ ਦੁੱਖ, ਸਾਡੇ ਕੋਲ ਚੀਜ਼ ਤਸੱਲੀ ਵਾਲੀ ਚੀਜ਼ ਲੈ ਲਓ। ਸਾਨੂੰ ਕੋਈ ਦੁੱਖ ਨਹੀਂ ਹੈਗਾ, ਸਾਨੂੰ
ਇੱਕ ਆਹ ਕਰ, ਦੋ ਆਹ ਕਰ ਲਈਆਂ ਨਾ, ਇੱਕ ਆਹ ਕਰ ਲਈ ਹਨਾ। ਆਈ ਹੈ ਨਾ ਇੱਟਾ। ਹਾਂ ਬਾਈ ਜੀ, ਕੀ ਹਾਲ ਨੇ? ਤਸੱਲੀ ਬਖਸ਼ ਕੰਮ ਕੀਤਾ ਜਾਂਦਾ। ਲੱਦਣ ਲੱਗੇ ਹੋਇਆ ਲੱਦਣ।
ਕੀ ਕਰਦਾ?
ਉਹ ਬਾਬਾ ਵਿਸਲ ਦਾ ਮਾਰ, ਵਿਸਲ ਵਿਸਲ। ਜੱਸਾ ਕਰੀ ਜਾਂਦਾ। ਲੱਦਤਾ ਲੱਦਤਾ ਮੁੰਡਿਆਂ ਨੇ। ਅੰਗਦ ਦੀ ਚੜਾਈ ਆ। ਦੇਖ ਮਰਸਡੀ ਦੀ ਗੱਡੀ। ਜਿਸੇ ਕਿਹੜੀ ਆ, ਕਿਹੜੀ ਆ? ਚੂਨਾ ਚੱਕਦਾ ਸਮਾਨ ਵਾਪਸ ਲੈ ਚਲੇ ਪਿੰਡ ਨੂੰ ਭਰ ਕੇ ਟਰਾਲੀ। ਆ ਦਰਬਾਰ ਲਈ ਦੀ ਕਲੈਸ਼ ਆਫ ਕਲੈਨ ਚੱਕ ਤੇ ਫੱਟੇ। ਚੱਲ ਟਰਾਲੀ ਭਰੀ ਪਈ ਆ ਪੂਰੀ ਸਿੱਧੇ ਨਾਲ। ਬਾਕੀ ਹੁਣ ਪਿੰਡ ਜਾ ਕੇ ਮਿਲਦੇ ਆ, ਕੀ ਪ੍ਰੋਗਰਾਮ ਆ ਕੀ ਨਹੀਂ।
ਲੈ ਵੀ ਸਿੱਧਾ ਲਿਆ ਕੇ ਆ ਹੁਣ ਪਾਣੀ ਵਾਲੀ ਟੈਂਕੀ ਚੱਕ ਕੇ ਜਾਂਦੇ ਹਾਂ ਜਿੱਥੇ ਲੰਗਰ ਲਾਉਣਾ ਉੱਥੇ ਪਾਣੀ ਛਿੜਕਣ। ਬਾਕੀ ਮਿਲਦੇ ਆ ਕੀ ਰਿਪੋਰਟਾਂ ਨੇ ਦਿਖਾਉਂਦੇ ਆ ਉੱਥੇ ਜਾ ਕੇ।
ਦੇਖੀ ਜਾਊ ਫਿਰ। ਬਹੁਤ ਪਾਣੀ ਆ। ਲੈ ਵੀ ਲੈ ਚੱਲੇ ਟੈਂਕੀ।
ਹਵਾ ਕਿੰਨੀ ਕੁ?
ਲੈ ਵੀ ਮਿੱਤਰਾ, ਪਾਣੀ ਲੱਗ ਗਏ ਛਿੜਕਣ। ਇੱਧਰ ਵਾਹੀ ਚੱਲਦੀ ਆ। ਆਹ ਵਿਊ ਚੈੱਕ ਕਰੋ, ਕਿੰਨਾ ਵਧੀਆ ਆਉਂਦਾ ਆ। ਟਰਾਲਾ ਤੁਰ ਪਿਆ ਹੋਇਆ, ਇੱਧਰ ਪਾਣੀ ਛਿੜਕਣ ਲੱਗੇ ਹੋਏ ਆ। ਆਹ ਥਾਂ ਤੇ ਲੰਗਰ ਲੱਗਣਾ, ਉਰੇ ਟੈਂਟ ਲੱਗ ਜਾਣਾ, ਉਰੇ ਬਸ ਪ੍ਰਸ਼ਾਦਾ ਹੀ ਛਕਾਉਣਾ ਸਾਰਿਆਂ ਨੂੰ, ਤੇ ਤਾਂ ਮਿੱਟੀ ਵੀ ਸੈੱਟ ਹੋ ਜੂ। ਕਿੰਨਾ ਕੁ ਗੱਲਾਂ ਕਰਦੇ ਆ। ਬਾਕੀ ਜੇ ਵੀਡੀਓ ਵਧੀਆ ਲੱਗਦੀਆਂ, like, share, comment, subscribe channel ਨੂੰ ਜਰੂਰ ਕਰ ਲੈਣਾ। ਆਪਾਂ ਨਵੇਂ ਨਵੇਂ ਬਲੌਗ ਆਉਂਦੇ ਲੈ ਕੇ ਆਉਂਦੇ ਰਵਾਂਗੇ। ਬਾਕੀ ਚੈੱਕ ਕਰੋ ਤੁਸੀਂ ਮਾਹੌਲ ਪੂਰਾ ਮੇਬੀ।
ਆ ਖੜਾ ਜਮੂਰਾ ਜਿਹਾ ਆ, ਮੂੰਹ ਆਈ ਮਾੜਾ ਜਿਹਾ।
ਉਦਣ ਕੈਨੀਆਂ ਰਹਿ ਗਈਆਂ ਸੀ ਦੁੱਧ ਇਕੱਠਾ ਕਰਨ ਵਾਲੀਆਂ, ਹੁਣ ਉਹ ਕੈਨੀਆਂ ਲੈਣ ਜਾਂਦੇ ਆ ਵਾ, ਮਿਲਦੇ ਆ ਤੁਹਾਨੂੰ ਫਿਰ।
ਕੀ ਕਰਤਾ? ਕੱਚਾ ਕਰਤਾ। ਆ ਟਰਾਲੀਆਂ ਦੁੱਧ ਵਾਲੀਆਂ ਕਿੰਨੀਆਂ ਨਵੀਆਂ ਲਿਆਂਦੀਆਂ ਐ। ਆ ਮੁੰਡੇ ਨੇ ਦੁੱਧ ਇਕੱਠਾ ਕਰਨਾ। ਤੂੰ ਵੀ ਕਰਨਾ ਦੁੱਧ ਇਕੱਠਾ ਹੈ? ਬਾਕੀ ਗਲਾਸ ਆ ਇਹਨਾਂ ਲਫਾਫਿਆਂ 'ਚ। ਇਹ ਕੈਨੀਆਂ ਲਿਆਂਦੀਆਂ ਤੋਂ
ਬਣਾਉਣੀ ਆਪਾਂ ਰੀਲ ਬਣਾਉਣੀ ਆਪਾਂ।
ਆਇਆ ਆ ਮੁੰਡਾ ਵਰਤਾਉਂਦਾ ਆ ਮੁੰਡਾ। ਦਿਖਾਈ ਕੀ ਆ ਇਹ ਚੀਜ਼ ਦਾ ਦਿਖਾ।
ਓਏ ਹਟ ਜਾ, ਸੇਵਾ ਕਰਾਉਣੀ।
ਪਰੌਂਠੇ ਦਾ ਪਾਲਾ ਇੰਨੇ ਕੁ ਨਾਲ ਸੱਜ
ਹਾਂ ਹਾਂ, ਸਰ ਜਾਣਾ। ਬੰਦੇ ਵੀ ਦੇਖ ਲੈ।
ਲੈ।
ਓਏ ਆੜੀਏ, ਸੇਵਾ ਨਹੀਂ ਕਰਾਉਂਦਾ ਬੰਦਾ।
ਬਾਕੀ ਇੱਧਰ ਸਮਾਨ ਉੱਤਾ ਹੋਇਆ, ਕੇਤਲੀਆਂ ਕੂਤਲੀਆਂ, ਚਮਚੇ ਚੁਮਚੇ, ਥਾਲ ਇੱਧਰ, ਇੱਧਰ ਅਚਾਰ ਤੇ ਆਲੂ ਵਾਲਾ ਪਰੌਂਠਾ ਚੱਲਦਾ ਤੜਕੇ ਤੜਕੇ ਪਰੌਂਠਾ ਜੀ। ਆਹ ਮੁੰਡਾ ਬਹੁਤ ਸੇਵਾ ਕਰਦਾ।
ਉਹ ਪਰੇ ਡੋਲੇ ਤੇ ਲੈ ਜਾ ਕੇ ਚੱਕ, ਉਹ ਲੈ ਜਾ ਤੁਹਾਰੀ ਫਿਰ ਵੜ ਕੇ।
ਉਹ ਚਾਨਣ ਛੱਡ ਦੇ ਭਰਾਵਾ। ਹਾਂਜੀ, ਕਿੱਥੇ ਨੈਣਾ ਦੇਵੀ ਜਾਣਾ?
Zumba is here.
ਲੈ ਵੀ ਪਾਈ ਕਰਾਂ ਬਾਬੇ।
Here are the members.
ਆਪ ਨੂੰ ਵੀ ਵਿੱਚ ਲੈ ਲਾ।
ਲੋ ਬਈ, ਇੱਧਰ ਭਾਂਡਿਆਂ ਦੀ ਸੇਵਾ ਚੱਲਦੀ ਹੈ, ਐਨ ਸੇਵਾਦਾਰ ਲੱਗੇ ਹੋਏ ਆ ਭਾਂਡੇ ਧੋਣ। ਤੇ ਬਾਕੀ ਅੱਜ ਲਾਸਟ ਵਾਲਾ ਦਿਨ ਆ ਭੋਗ ਦਾ। ਤੇ ਬਾਕੀ ਤੁਹਾਨੂੰ ਹਲਵਾਈਆਂ ਵਾਲੀ ਦਿਖਾਉਂਦੇ ਆ ਕੀ ਪ੍ਰੋਗਰਾਮ ਆ, ਆ ਜਾਓ। ਇੱਧਰ ਤਰਪਾਲਾਂ ਲਾ ਕੇ ਐਨ ਪੂਰਾ ਲਗਜ਼ਰੀ ਕੰਮ ਕੀਤਾ ਹੋਇਆ ਸੀਗਾ। ਆਹ ਚੱਕ ਦੇਖੋ, ਕੱਢਦਾ ਹਲਵਾਈ ਭਾਫਾਂ। ਤੇ ਆਹ ਜਲੇਬੀਆਂ ਬਣਦੀਆਂ ਨੇ। ਬਾਕੀ ਦਿਖਾਉਂਦੇ ਆ ਕੀ ਗੱਲਬਾਤ ਆ, ਬਸ ਬਲੌਗ ਨਾਲ ਜੁੜੇ ਰਹੋ। ਤੇ ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੈਂ ਹੈਂ ਤੇ ਪਾਣੀ ਦੀ ਬਾਲਟੀ ਉੱਤੋਂ ਲਿਆ ਕੇ ਪਾਉਂਦਾ ਵੀਡੀਓ ਦੇਖ ਕੇ ਫੱਟੂ।
ਗਰੁੱਪ ਚ ਪਾਉਣੀ ਆ।
ਬਸ ਸੈੱਟ ਆ। ਤੇ ਬਾਕੀ ਮਿਲਦੇ ਆ, ਬਸ ਨਾਲ ਜੁੜੇ ਰਹੋ ਬਲੌਗ ਦੇ। ਪਾਣੀ ਵਾਲੀ ਟੈਂਕੀ ਖੜੀ ਆ ਜੀ ਗੁਰਦੁਆਰੇ ਦੀ। ਬੋਰ ਜਿਹਾ ਖਰਾਬ ਹੋ ਗਿਆ ਸੀ, ਚੱਕਰ ਪੈ ਗਿਆ ਸੀਗਾ, ਦੋ ਟੈਂਕੀਆਂ ਲਿਆਂਦੀਆਂ ਸੀਗੀਆਂ ਪਾਣੀ ਵਾਲੀਆਂ। ਆਹ ਕੋਠਾ, ਇੱਥੇ ਪਿਆ ਹੁੰਦਾ ਸਾਰਾ ਸਮਾਨ ਪੱਤਾ। ਤੇ ਆਓ ਆਜੋ, ਹੁਣ ਤੁਹਾਨੂੰ ਬੀਬੀਆਂ ਦਿਖਾਉਂਦੇ ਹਾਂ ਜਿਹੜੀਆਂ ਪ੍ਰਸ਼ਾਦੇ ਲਾਉਂਦੀਆਂ ਸੀਗੀਆਂ। ਆਜੋ ਦਿਖਾਉਂਦੇ ਹਾਂ ਉੱਧਰ ਕੀ ਗੱਲਬਾਤ ਆ। ਤੇ ਆਹ ਦੇਖੋ ਜੀ, ਬੀਬੀਆਂ ਪ੍ਰਸ਼ਾਦਾ ਲਾਉਂਦੀਆਂ। ਤੇ ਅੱਜ ਆਖਰੀ ਦਿਨ ਆ, ਭੋਗ ਪੈ ਜਾਣਾ ਨਾ ਲੰਗਰ ਦਾ। ਤੇ ਬਾਕੀ ਜੁੜੇ ਰਹੋ, ਬਾਕੀ ਦਿਖਾਵਾਂਗੇ ਸਾਰੇ ਕੀ ਗੱਲਬਾਤ ਆ।
ਲੋ ਬਾਈ, ਲੰਗਰ ਦੇ ਭੋਗ ਪੈ ਗਿਆ, ਮਹਾਰਾਜ ਦਾ ਸਰੂਪ ਚਲਿਆ ਗਿਆ ਗੁਰੂ ਘਰ। ਬਾਕੀ ਆ ਹੁਣ ਸਮਾਨ ਸਾਰਾ ਸਾਂਭਦੇ ਕਰਦੇ ਆ, ਧੋ ਧੂ ਕੇ ਛੱਡ ਕੇ ਆਉਣਾ ਗੁਰਦੁਆਰਾ ਸਾਹਿਬ। ਤੇ ਬਾਕੀ ਹੁਣ ਸਾਰਾ ਸਮਾਨ ਬਸ ਲਾ ਲਿਆ ਇੱਧਰੋਂ ਹਲਵਾਈਆਂ ਵੱਲੀਓਂ, ਤੇ ਆਹ ਟਰਾਲੀ 'ਚ ਲੱਦ ਲਿਆ ਦੇਗੇ ਦੂਗੇ ਸਾਰਾ ਕੁਛ। ਆ ਸਾਡੇ ਪ੍ਰਧਾਨ ਸਾਹਿਬ ਬੈਠੇ ਮੋਟਰਸਾਈਕਲ 'ਤੇ। ਤੇ ਬਸ ਕੰਮ ਸਾਰਾ ਵਧੀਆ ਐਨ ਚੜ੍ਹ ਗਿਆ ਮਹਾਰਾਜ ਦੀ ਕਿਰਪਾ ਨਾਲ ਸਿਰੇ। ਬਾਕੀ ਆ ਭਾਂਡੇ ਭੂੰਡੇ ਸਾਂਭ ਸੂੰਭ ਕੇ, ਆ ਚਾਦਰਾਂ ਲਾ ਕੇ, ਤੇ ਆਉਂਦੇ ਸਾਲ ਨੂੰ ਫੇਰ ਲਾਵਾਂਗੇ। ਔਰ ਲਾ ਲਈਆਂ ਚਾਦਰਾਂ, ਤੇ ਇੱਧਰ ਚੁਰਾਂ ਸੀਗੀਆਂ, ਬਸ ਆਹ ਟਰਾਲੀ 'ਚ ਚਾਦਰਾਂ ਲੱਦ ਲਈਆਂ, ਬਾਕੀ ਸਮਾਨ ਸਾਰਾ ਸਾਂਭ ਦੇਣਾ ਵਾ। ਐਂ ਐਂ ਦੰਦ ਕੱਢਦਾ, ਲਾ ਲਈਆਂ ਪੈਪਾਂ ਪੂਪਾਂ। ਤੇ ਬਸ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਮਾਨ ਪੱਤਾ ਸਾਰਾ ਸਾਂਭਦੇ ਹਾਂ ਹੁਣ, ਤੇ ਬਸ ਨਾਲ ਨਾਲ ਜੁੜੇ ਰਹੋ। ਤੇ ਬਸ ਦੇਖੀ ਚੱਲੋ ਹੁਣ, ਬਸ ਸਮਾਨ ਹੀ ਸਾਂਭਣਾ ਸਾਰਾ। ਇੱਧਰ ਲੱਗੇ ਹੋਏ ਆ ਮੁੰਡੇ ਧੋਣ, ਤੇ ਬਸ ਭਾਂਡਿਆਂ ਦੀ ਵੀ ਸੇਵਾ ਲਗਭਗ ਸਾਰੀ ਹੋਈ ਗਈ। ਤੇ ਬਸ ਮਿਲਦੇ ਹਾਂ ਹੁਣ ਤੁਹਾਨੂੰ।
ਆ ਬੈਠਿਆਂ ਦੀ ਬਣਾ ਇਹਨਾਂ ਦੀ, ਆ ਬੈਠੇ ਨੇ।